ਹਰਜੋਤ ਸਿੰਘ ਜੀ, ਅਗਲੀ ਜਿਹੜੀ ਗੱਲ ਕਰੀਏ, ਅੱਜ 28 ਤਰੀਕ ਆ ਤੇ Economic Blackout ਦਾ ਅੱਜ ਦਿਨ ਆ। ਸੋ ਆਨਲਾਈਨ ਜਿਹੜੇ ਬਹੁਤ ਸਾਰੇ ਅਮਰੀਕਾ ਦੇ ਵਿੱਚ ਲੋਕ ਆ, ਉਹਨਾਂ ਕੰਪਨੀਆਂ ਨੂੰ ਬਲੈਕਆਊਟ ਕਰ ਰਹੇ ਆ। ਉਹਨਾਂ ਨੂੰ ਉਹ ਉੱਥੇ ਕਹਿੰਦੇ ਵੀ ਅੱਜ ਖਰੀਦਦਾਰੀ ਅਸੀਂ ਨਹੀਂ ਕਰਨੀ, ਇਹ ਦਿਖਾਉਣ ਦੇ ਲਈ ਵੀ ਜਿਹੜੇ ਆਮ ਲੋਕਾਂ ਦੇ ਡਾਲਰ ਆ, ਉਹਨਾਂ ਦਾ ਤੁਹਾਡੇ ਉੱਤੇ ਕਿੰਨਾ ਅਸਰ ਆ ਜਿਹੜਾ ਉਹ ਹੁੰਦਾ ਆ। ਕੁਝ ਮਹੀਨੇ ਪਹਿਲਾਂ ਇੱਕ ਸ਼ਿਕਾਗੋ ਇਲਾਕੇ ਦਾ ਜੌਨ ਸ਼ਵਾਰਜ਼ ਕਰਕੇ ਨਾਂ ਬੰਦਾ ਸੀਗਾ, ਇੱਕ ਮੈਡੀਟੇਸ਼ਨ ਤੇ ਮਾਈਂਡਫੁਲਨੈਸ ਐਜੂਕੇਟਰ ਸੀ। ਉਸ ਨੇ ਮੀਡੀਆ ਤੇ ਸੋਸ਼ਲ ਮੀਡੀਆ ਦੇ ਉੱਤੇ ਇਹ ਜਿਹੜੀ ਗੱਲ ਨੂੰ ਤੋਰਿਆ ਤੇ ਇਹ ਜਿਹੜੀ ਖਾਸਾ ਜਿਹੜਾ ਆ ਉਹ ਹਵਾ ਫੜ ਗਈ ਆ। ਸੋ Economic Blackout ਬੀਤੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਉਹ ਅੱਗੇ ਚੱਲਿਆ। ਸਟੀਵਨ ਕਿੰਗ ਵਰਗੇ ਜਿਹੜੇ ਆਥਰ ਨੇ, ਉਹਨਾਂ ਨੇ ਵੀ ਕਿਹਾ ਵੀ "Don't buy stuff on February 28th, money is the only thing they understand." ਸੋ ਇਹਨਾਂ ਨੂੰ ਜਿਹੜੇ ਕਈ ਐਕਟਰਸ ਤੋਂ ਲੈ ਕੇ ਹਾਲੀਵੁੱਡ ਵਾਲੇ, ਆਮ ਲੋਕ, ਬਹੁਤ ਸਾਰੇ ਜਿਹੜੇ ਲੋਕ ਆ ਇਸ ਦੇ ਵਿੱਚ ਜੁੜੇ ਨੇ ਤੇ ਉਹ ਚਾਹ ਰਹੇ ਨੇ ਵੀ ਇਹਦੇ ਵਿੱਚ 28 ਤਰੀਕ ਨੂੰ ਅੱਜ ਕੁਝ ਵੀ ਜਿਹੜਾ ਉਹ ਨਾ ਖਰੀਦਿਆ ਜਾਵੇ। ਸੋ ਕਹਿੰਦੇ ਵੀ ਮਨੀ ਹੀ ਜਿਹੜੀ ਆ ਇਹ ਅੰਡਰਸਟੈਂਡ ਕਰਦੇ ਆ। ਸੋ ਅੱਜ ਦਾ ਦਿਨ ਅਮਰੀਕਾ ਦੇ ਵਿੱਚ ਬਹੁਤ ਸਾਰੇ ਜਿਹੜੇ ਲੋਕ ਆ, ਕੁਝ ਵੀ ਨਾ ਖਰੀਦਣ ਦਾ ਤੁਹੱਈਆ ਜਿਹੜਾ ਉਹ ਕਰ ਰਹੇ ਆ, ਇਹ ਦਰਸਾਉਣ ਦੇ ਲਈ, ਇਹ ਦਿਖਾਉਣ ਦੇ ਲਈ ਇਹਨਾਂ ਕੰਪਨੀਆਂ ਨੂੰ ਵੀ ਭਾਈ ਸਾਡੇ ਤੋਂ ਬਗੈਰ ਤੁਹਾਡਾ ਕੁਝ ਵੀ ਨਹੀਂ ਬਣੂਗਾ। ਸੋ Economic Blackout ਅੱਜ ਬਹੁਤ ਵੱਡੀਆਂ ਜਿਹੜੀਆਂ ਮੇਜਰ ਕੰਪਨੀਆਂ ਆ, ਉਹਨਾਂ ਦੇ ਉਲਟ ਪ੍ਰੋਟੈਸਟ ਦੇ ਤੌਰ ਦੇ ਉੱਤੇ ਲੋਕ ਅਪਣਾ ਰਹੇ ਨੇ।
ਜੀ, ਸੋ ਬਿਲਕੁਲ DEI ਨੂੰ ਲੈ ਕੇ ਬਹੁਤ ਜ਼ਿਆਦਾ, ਖਾਸ ਕਰਕੇ ਜਿਹੜੀ ਲਤੀਨੋ ਕਮਿਊਨਿਟੀ ਆ, ਉਹ ਬਹੁਤ ਸੋਸ਼ਲ ਮੀਡੀਆ ਤੇ ਐਕਟਿਵ ਆ। ਇਹਦਾ ਅਸਰ ਕਿੰਨਾ ਕੁ ਹੁੰਦਾ, ਮੈਂ ਤੁਹਾਨੂੰ ਦੱਸਦਾ ਵੀ ਕੱਲ ਇੱਕ ਮੇਰੇ ਵਾਕਫ ਬੰਦੇ ਸੀ, ਉਹਨਾਂ ਦਾ ਸਟੋਰ ਆ। ਉਹ ਕਹਿੰਦਾ ਵੀ ਭਾਜੀ, ਵੈਸੇ ਗੱਲ ਹੋਈ ਵੀ ਸੇਲ ਕਿੱਦਾਂ? ਕਹਿੰਦਾ ਸੇਲ ਤਾਂ ਵੈਸੇ ਘਟੀ ਹੋ, ਪਰ ਕੋਕਾ ਕੋਲਾ ਦੀ ਕਹਿੰਦਾ ਪੂਰੀ ਡੈਡ ਆ। ਮੈਂ ਕਿਹਾ ਕੀ ਚੱਕਰ ਹੋਇਆ? ਕਹਿੰਦਾ ਵੀ 50-60 ਬੋਤਲਾਂ ਰੋਜ਼ ਵਿਕਦੀਆਂ ਸੀ ਤੇ ਹੁਣ ਸਿਰਫ ਦੋ ਤਿੰਨੇ ਰਹਿ ਗਈਆਂ। ਕਹਿੰਦਾ ਉਹ ਵੀ ਕੋਈ ਗੋਰੇ ਗਾਰੇ ਜਾਂ ਕੋਈ ਹੋਵੇ ਉਹ ਲੈਂਦੇ, ਵੀ ਮੈਕਸੀਕੀਆਂ ਨੇ ਤਾਂ ਟੋਟਲੀ ਲੈਣੀ ਬੰਦ ਕੀਤੀ ਹੋਈ ਹੈਗੀ ਆ।
ਦੇਖ ਲਓ ਕਿੰਨਾ ਅਸਰ ਆ।
ਸੋ ਹਾਂਜੀ, ਸੋ ਇਹ ਇੱਕ ਛੋਟੇ ਜਿਹੇ ਸਟੋਰ ਦੀ ਮੈਂ ਤੁਹਾਨੂੰ ਦੱਸ ਰਿਹਾ।
ਬਿਲਕੁਲ।
ਸੋ ਇਹਦਾ ਜਿਹੜਾ ਅਸਰ ਆ ਬਿਲਕੁਲ ਪੈਂਦਾ ਹੈਗਾ। ਸੋ ਹੁਣ ਕੁਛ ਕੁ ਆਪਾਂ ਇਮੀਗ੍ਰੇਸ਼ਨ ਨੂੰ ਲੈ ਕੇ ਜੇ ਗੱਲਬਾਤ ਕਰਦੇ ਜਾਈਏ, ਬਹੁਤ ਜਿਸ ਤਰ੍ਹਾਂ ਸਾਡੇ ਸਰੋਤੇ ਕਹਿੰਦੇ ਸੀ ਵੀ ਕਈ ਵਾਰੀ ਕੰਟਰਾਡਿਕਟਿੰਗ ਹੁੰਦੀਆਂ ਹੈਗੀਆਂ ਸਾਡੀਆਂ ਖਬਰਾਂ ਵੀ, ਪਰ ਉਹ ਆ ਵੀ ਟਰੰਪ ਹੁਣਾਂ ਦੀਆਂ ਜਿੱਦਾਂ ਖਬਰਾਂ, ਟਰੰਪ ਹੁਣੀ ਇੱਕ ਆਹ ਕਹਿਤਾ, ਦੂਜੇ ਦਿਨ ਕਹਿਤਾ ਵੀ ਨਹੀਂ ਜੀ ਮੈਨੂੰ ਤਾਂ ਪਤਾ ਨਹੀਂ, ਮੈਂ ਕਹਿਤਾ ਵੀ ਜ਼ਲੈਂਸਕੀ ਹੁਣੀ ਡਿਕਟੇਟਰ ਹੈਗੇ ਕਿ ਨਹੀਂ। ਜੋ ਕੁਝ ਨਿਊਜ਼ਪੇਪਰ 'ਚ ਹੁੰਦਾ ਉਹੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ।